ਪ੍ਰਤਾਪ ਇੱਕ ਵਾਰੀ ਜੰਗਲ ਦੇ ਵਿੱਚ ਬੈਠਾ ਲੁਕਿਆ ਹੋਇਆ ਤੇ ਕੋਈ ਮਰਾਸੀ ਆ ਗਿਆ ਉੱਥੇ ਤੇ ਆ ਕੇ ਮਹਾਰਾਣੇ ਪ੍ਰਤਾਪ ਨੂੰ ਦੁਆ ਸਲਾਮ ਕੀਤੀ ਦੁਆ ਸਲਾਮ ਕੀਤੀ ਮਹਾਰਾਣੇ ਪ੍ਰਤਾਪ ਨੂੰ ਤੇ ਮਹਾਰਾਣਾ ਪ੍ਰਤਾਪ ਕਹਿੰਦਾ ਕਿ ਤੇਰੇ ਲਈ ਤੈਨੂੰ ਦੇਣ ਲਈ ਮੇਰੇ ਕੋਲ ਅੱਜ ਕੁਝ ਨਹੀਂ ਉਹ ਕਹਿੰਦਾ ਜੀ ساری ਜ਼ਿੰਦਗੀ ਤੁਹਾਡੇ ਘਰ ਦਾ ਖਾਦਾ ਕੋਈ ਨਹੀਂ ਅੱਜ ਮਾੜਾ ਸਮਾਂ ਆ ਗਿਆ ਤੇ ਕੋਈ ਗੱਲ ਨਹੀਂ ਪਰ ਕਹਿੰਦਾ ਮੇਰੇ ਕੋਲ ਇੱਕ ਕੀਮਤੀ ਚੀਜ਼ ਹੈ ਮੈਂ ਤੈਨੂੰ ਦਿਨਾ ਵੇਖੀ ਇਹਨੂੰ ਲਾਜ ਨਾ ਲੱਗਣ ਦੇ ਕਹਿੰਦਾ ਜੀ ਦੇ ਦਿਓ ਨੇ ਸਿਰ ਤੋਂ ਪੱਗ ਲਾ ਕੇ ਦਿੱਤੀ ਫੱਟੀ ਹੋਈ ਸੀ ਲੋਕੇ ਰਹਿ ਰਹੇ ਸੀ ਪਰ ਪੱਗ ਤੇ ਬਾਗੀ ਹੈ ਨਾ ਲਾ ਕੇ ਦਿੱਤੀ ਉਹ ਪੱਗ ਲੈ ਕੇ ਘਰੇ ਆ ਗਿਆ ਆਪਣੇ ਘਰ ਵਾਲੀ ਕਹਿੰਦੀ ਵੀ ਇਹ ਕੀ ਚੁੱਕ ਲਿਆਇਓ ਇਹ ਤਾਂ ਫੱਟੀ ਹੋਈ ਹੈ ਕਹਿੰਦਾ ਇਹ ਫੱਟੀ ਨਹੀਂ ਆ ਇਹ ਮਹਾਰਾਣਾ ਪ੍ਰਤਾਪ ਦੀ ਪੱਗ ਹੈ ਕਹਿੰਦਾ ਉਹਦੀ ਪੱਗ ਹੈ ਕਹਿੰਦੀ ਵੀ ਇਹਦਾ ਕੀ ਮੋਲ ਹੈ ਕਹਿੰਦਾ ਇਹਦਾ ਬੜਾ ਮੋਲ ਹੈ ਜਦੋਂ ਮੈਂ ਜਾ ਕੇ ਬਾਤ ਸੁਣਾ ਦੱਸਾਂਗਾ ਨਾ ਕਿ ਮਹਾਰਾਣਾ ਪ੍ਰਤਾਪ ਜਿਹੜਾ ਬਾਗੀ ਜਿਨੂੰ ਲੱਭਦਾ ਫਿਰਦਾ ਉਹਦੀ ਪੱਗ ਹੈ ਤੇ ਫਲਾਣੀ ਥਾਂ ਬੈਠਾ ਨੂੰ ਫੜ ਲਓ ਮੈਨੂੰ ਨਾਮ ਮਿਲੂਗਾ ਸਵੇਰ ਹੋਈ ਪੱਗ ਬਨ ਕੇ ਤੁਰ ਪਿਆ ਰਾਜੇ ਦੇ ਮਹਿਲ ਦੇ ਵਿੱਚ ਗਿਆ ਹੁਣ ਜਾ ਕੇ ਉੱਥੇ ਗੱਲ ਚੇਤਾ ਆ ਗਈ ਮਹਾਰਾਣੀ ਪ੍ਰਤਾਪ ਦੇ ਵੀ ਵੇਖੀ ਕਿ ਪੱਗ ਨੂੰ ਇਲਾਜ ਨਾ ਲਾਦੀ ਤੇ ਉਹ ਸਲਾਮ ਕਰਨੀ ਪੈਣੀ ਸੀ ਰਾਜੇ ਨੂੰ ਸਲਾਮ ਕਰਨੀ ਪੈਣੀ ਸੀ ਉੱਥੇ ਤੇ ਜਦੋਂ ਮਹਾਰਾਣੀ ਪ੍ਰਤਾਪ ਦੇ ਦਰਬਾਰ ਮਹਾਰਾਣੀ ਦੀ ਪੱਗ ਬਨ ਕੇ ਉਹ ਮਰਾਸੀ ਗਿਆ ਨਾ ਅੰਦਰ ਉਹਨੇ ਕੀ ਕੀਤਾ ਵੀ ਪੱਗ ਲਾ ਲਈ ਹੱਥ ਦੇ ਨਾਲ ਉੱਚੀ ਪੱਗ ਫੜ ਲਈ ਤੇ ਆਪਣਾ ਸਿਰ ਝੁਕਾ ਕੇ ਸਲਾਮ ਕਰਕੇ ਫੇਰ ਪੱਗ ਸਿਰ ਤੇ ਰੱਖ ਲਈ ਫਰਾਲਾ ਕਿ ਨਵੀਂ ਇੱਕ ਨਵਾਂ ਤਰੀਕਾ ਸਿੱਖ ਆਇਆ ਤੂੰ ਕਿ ਤੂੰ ਪੱਗ ਫੜ ਕੇ ਉੱਚੀ ਕਰ ਲਈ ਆ ਸਲਾਮ ਕਰਤੀ ਉਹ ਕਹਿੰਦਾ ਜੀ ਮੈਂ ਝੁਕ ਸਕਦਾ ਪੱਗ ਨਹੀਂ ਝੁਕ ਸਕਦੀ ਇਹ ਪੱਗ ਮਹਾਰਾਣੇ ਪ੍ਰਤਾਪ ਦੀ ਆ ਮੈਂ ਤੇ ਰੋਜ਼ ਤੁਹਾਡੇ ਦਰ ਤੇ ਝੁਕਦਾ ਪਰ ਉਹਨੇ ਮੈਨੂੰ ਕਿਹਾ ਸੀ ਵੀ ਇਹ ਪੱਗ ਨੂੰ ਇਲਾਜ ਨਾ ਲੱਗਣੀ ਕਹਿੰਦਾ ਫਿਰ ਹਣ ਦੱਸ ਦੇ ਕਹਿੰਦਾ ਹਣ ਭਾਵੇਂ ਫੁੱਟੀ ਖੱਲ ਲਾ ਦੇ ਹੋਂ ਨਹੀਂ ਦੱਸਦਾ ਕਹਿੰਦਾ ਅਣਖ ਕਿੰਨੇ ਦਿੱਤੀ ਕਹਿੰਦਾ ਇਹ ਪੱਗ ਨੇ ਦਿੱਤੀ ਕੁਝ ਘੜੀਆਂ ਸਿਰ ਤੇ ਪੱਗ ਬੰਨ ਕੇ ਜਿਉ ਮਰਾਸੀ ਇਸ਼ਾਤ ਪਾ ਸਕਦਾ ਤੇ ਸਾਡੇ ਲੋਕਾਂ ਨੂੰ ਕੀ ਹੋ ਗਿਆ ਸਾਨੂੰ ਪੱਗ ਦਾ ਮੁੱਲ ਨਹੀਂ ਪਤਾ ਗੁਰਗੋਬਿੰਦ ਸਿੰਘ ਦੀ ਦਿੱਤੀ ਪੱਗਿਆ ਸਹਿਬਜ਼ਾਦਿਆਂ ਦੀ ਦਿੱਤੀ ਪੱਗਿਆ ਤੁਸੀਂ ਵੋਟਾਂ ਦੇ ਦੇਣਾ ਚ ਪੱਗਾ ਬੰਨ ਕੇ ਸ਼ਰਾਬਾਂ ਪੀਣਿਓ ਸ਼ਰਾਬਾਂ ਮੰਦਿਓ ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ